ਮਦਰ ਮਿਲਕ ਇਹਨਾਂ ਦੇ।
ਠੀਕ ਆ।
ਤੇ ਦੰਦੋਂ ਖੀਰੀਆਂ, ਚਾਰ ਚਾਰ ਹੀ ਥਣ ਹੋਣਗੇ।
ਬਾਈ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਬਾਈ ਇਹ ਤਕਰੀਬਨ ਅੱਠ ਤੋਂ ਨੌਂ ਸਾਲ ਹੋ ਗਏ ਇਸ ਕੰਮ ਦੇ।
ਠੀਕ ਆ, ਹੁਣ ਤੁਹਾਨੂੰ ਪੂਰਾ ਤਜਰਬਾ ਆ ਗਿਆ ਵੀ ਹਾਂ ਵੀ ਕਿਹੜੀ, ਕਿਉਂਕਿ ਕਾਫੀ ਟਾਈਮ ਹੋ ਗਿਆ ਨਾ ਤੁਹਾਨੂੰ।
ਹਾਂਜੀ ਹਾਂਜੀ ਬਿਲਕੁਲ ਬਾਈ, ਪੂਰੇ ਆਪਾਂ ਛਾਂਟ ਕੇ ਜਾਨਵਰ ਲਿਆਈਦਾ, ਪੂਰਾ ਟੌਪ ਕੁਆਲਿਟੀ ਦੇ ਜਾਨਵਰ ਆਉਂਦੇ ਆਪਣੇ ਕੋਲ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਟੌਪ ਦੀਆਂ ਬੱਸੀਆਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਕੋਲ ਟੌਪ ਦੀਆਂ ਬੱਸੀਆਂ, ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਆ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿ ਜਾਂਦੇ ਵੱਡਾ ਘੋਲੀਆ ਦੁੰਨੇ ਕੇ।
ਪੈਂਟ। ਠੀਕ ਆ। ਹਾਂਜੀ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ।
ਕਿੰਨੀਆਂ ਬੱਸੀਆਂ ਵੀਰੇ ਪਕਾਊ ਆਪਣੇ ਕੋਲ?
ਪੰਜ ਵੱਛੀਆਂ ਜੀ ਆਪਣੇ ਕੋਲ।
ਠੀਕ ਆ। ਹਾਂ
ਹਾਂ, ਪੰਜੇ ਟੌਪ ਦੇ ਰਿਕਾਰਡ ਵਾਲੀਆਂ, ਤੀਹ ਪਲੱਸ ਮਦਰ ਮਿਲਕ ਇਹਨਾਂ ਦੇ।
ਠੀਕ ਆ।
ਤੇ ਦੰਦੋਂ ਖੀਰੀਆਂ, ਚਾਰ ਚਾਰ ਹੀ ਥਣ ਹੋਣਗੇ।
ਬਾਈ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਬਾਈ ਇਹ ਤਕਰੀਬਨ ਅੱਠ ਤੋਂ ਨੌਂ ਸਾਲ ਹੋ ਗਏ ਇਸ ਕੰਮ ਦੇ।
ਠੀਕ ਆ, ਹੁਣ ਤੁਹਾਨੂੰ ਪੂਰਾ ਤਜਰਬਾ ਆ ਗਿਆ ਵੀ ਹਾਂ ਵੀ ਕਿਹੜੀ, ਕਿਉਂਕਿ ਕਾਫੀ ਟਾਈਮ ਹੋ ਗਿਆ ਨਾ ਤੁਹਾਨੂੰ।
ਹਾਂਜੀ ਹਾਂਜੀ ਬਿਲਕੁਲ ਬਾਈ, ਪੂਰੇ ਆਪਾਂ ਛਾਂਟ ਕੇ ਜਾਨਵਰ ਲਿਆਈਦਾ, ਪੂਰਾ ਟੌਪ ਕੁਆਲਿਟੀ ਦੇ ਜਾਨਵਰ ਆਉਂਦੇ ਆਪਣੇ ਕੋਲ। ਅੱਜ ਤੱਕ ਆਪਾਂ ਨੂੰ ਕਿਸੇ ਨੇ ਨਾ ਤਾਂ ਕੋਈ ਲਾਂਭਾ ਹੀ ਆਇਆ ਆਪਾਂ ਨੂੰ ਜਾਨਵਰ ਦਾ, ਤੇ ਜਾਣੀ ਵਧੀਆ ਹੀ ਨਿਕਲਿਆ ਸਾਰਿਆਂ ਬੱਚਿਆਂ ਜਾ ਕੇ।
ਹਾਂ ਹਾਂ ਹਾਂ, ਸਹੀ ਗੱਲ ਆ। ਬਾਕੀ ਬਾਈ ਤੁਹਾਨੂੰ ਕਿਉਂ ਕਾਫੀ ਟਾਈਮ ਹੋ ਗਿਆ ਨਾ ਵਪਾਰ ਲੈਣ ਨੂੰ, ਵਾਹਵਾ ਟਾਈਮ ਹੋ ਗਿਆ, ਤੁਹਾਨੂੰ ਪਤਾ ਵੀ ਕਿਹੜਾ ਨਸਲ ਆ, ਕਿਹੜੀ ਕੀ ਗੱਲਬਾਤ ਆ ਹਨਾ।
ਬਾਕੀ ਗਾਂਹ ਅਗਲੀ ਸੇਵਾ ਤੇ। ਹਾਂ ਬਿਲਕੁਲ ਬਿਲਕੁਲ, ਹਾਂਜੀ ਬਾਈ,
ਜਿਵੇਂ ਹੁਣ ਆਮ ਬੰਦੇ ਨੇ ਕਿਵੇਂ ਲੈਣੀ ਆ, ਇੱਕ ਅੱਧੀ ਲੈਣੀ ਆ, ਦੋ ਲੈਣੀ ਆ, ਉਹ ਤੁਹਾਡੇ ਕੋਲੋਂ ਲਵੇ ਫਿਰ ਤੁਹਾਨੂੰ ਤਸੱਲੀ ਵਾਲਾ ਕੰਮ ਆ, ਕਿਉਂਕਿ ਵੀ ਪਤਾ ਤੁਹਾਨੂੰ ਨਸਲ ਦਾ ਵੀ ਕਿਹੜੀ।
ਹਾਂਜੀ। ਕਿਉਂ ਆਪਾਂ ਸਾਰੇ ਐਂਗਲ ਤੋਂ ਪਰਖ ਕੇ ਜਾਨਵਰ ਲੈਣਾ ਹੁੰਦਾ ਬਾਈ।
ਹਾਂਜੀ ਹਾਂਜੀ
ਇੱਕ ਤਾਂ ਆਪਾਂ ਵੱਡਾ ਢਿੱਡ ਨਹੀਂ ਲੈਂਦੇ ਜਾਨਵਰ ਦਾ, ਕਿਉਂ ਉਹ ਕੱਦ ਨਹੀਂ ਕਰਦਾ, ਸਟਰੇਟ ਹੱਡੀ, ਠੀਕ ਆ, ਤੇ ਛੋਟਾ ਕੰਨ, ਤੇ ਉਸ ਹਿਸਾਬ ਨਾਲ ਆਪਾਂ ਸਾਰਾ ਬੀਸੀਐਸ ਸਟਰਕਚਰ, ਥਣਾਂ ਦਾ ਗੈਪ, ਉਸ ਹਿਸਾਬ ਦੇ ਨਾਲ ਆਪਾਂ ਸਾਰਾ ਪੂਰੇ ਐਂਗਲ ਤੋਂ ਦੇਖ ਕੇ ਜਾਨਵਰ ਲਈਦਾ।
ਹਾਂ ਹਾਂ, ਸਹੀ ਗੱਲ ਆ। ਠੀਕ ਆ। ਹਾਂ ਹਾਂ ਠੀਕ ਆ। ਹਾਂਜੀ, ਕਿਉਂਕਿ ਤੁਹਾਡਾ ਤਜਰਬਾ ਹੋ ਗਿਆ ਨਾ ਕਾਫੀ ਟਾਈਮ ਦਾ ਕਰਕੇ।
ਹਾਂਜੀ ਹਾਂਜੀ ਹਾਂਜੀ।
ਹਾਂ ਬਾਈ ਦੱਸੋ ਫਿਰ ਪਹਿਲੀ ਗਾਂ ਇਹਦੀ ਬੱਸੀ ਦੀ ਆਪਣੀ ਦੀ।
ਇਹ ਵੱਛੀ ਬਾਈ ਉਮਰ ਹੈਗੀ ਨੌਂ ਮਹੀਨੇ, ਸਾਰੀਆਂ ਮਿਲਕ ਟੀਥ ਖੀਰੀਆਂ ਵੱਛੀਆਂ ਹੀ ਆ ਇਹ।
ਹਾਂਜੀ ਠੀਕ ਆ।
ਹਾਂ,
ਨੌ ਮਹੀਨੇ।
ਹਾਈਟ ਲੈਂਥ ਪੂਰੀ ਫੁੱਲ ਆ ਵੱਛੀ ਦੀ।
ਲੰਮੀ ਤੋਰ ਦੋ ਭਰਾ ਇਧਰ ਨੂੰ ਲੈ।
ਹਾਂਜੀ,
ਲਓ ਜੀ, ਦੇਖ ਸਕਦੇ ਹੋ ਭਰਾ ਬਾਈ ਦਾ ਤਜਰਬਾ, ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕੱਦ ਬੈੱਡ ਸੋਹਣਾ ਤੇ ਥਣ ਵੀ ਬਾਈ ਦੀ ਗੱਲ ਸਹੀ ਆ, ਵੈਤੀ ਵਾਲੇ ਦਿਖਾ ਦਿਓ।
ਗੁਲਾਬੀ ਥਣ ਹੋਣਗੇ।
ਹਾਂ ਇੱਥੇ ਥਣ ਚੈੱਕ ਕਰ ਸਕਦੇ, ਚਾਰ ਥਾਣਾ, ਕੋਈ ਫੋੜ ਨਹੀਂ, ਕੋਈ ਸਾਂਗ ਨਹੀਂ, ਪਿੱਠ ਪੁੜਾ ਸਨੱਖ ਪਾਉਣਾ ਤੇ ਤੋਰਾ ਤੁਹਾਡੇ ਸਾਹਮਣੇ ਭਰਾ।
ਲਓ ਚੈੱਕ ਕਰ ਲਓ ਚਾਰੇ ਥਣ। ਹਾਂ, ਯਾਨੀ ਥੋੜੇ ਸਮੇਂ ਚ ਟੀਕਾ ਲੈਣ ਵਾਲੀਆਂ ਵੱਛੀਆਂ ਇਹ।
ਠੀਕ ਆ ਠੀਕ ਆ ਠੀਕ ਆ।
ਹਾਂਜੀ
ਲਓ ਭਰਾ, ਬਾਕੀ ਬਾਈ ਦਾ ਐਕਸਪੀਰੀਅੰਸ ਵੀ ਬਹੁਤ ਤਕੜਾ, ਕਾਫੀ ਟਾਈਮ ਹੋ ਗਿਆ ਨਾ। ਜਿਵੇਂ ਆਪਾਂ ਕਹਿੰਦੇ ਵੀ ਚੰਗਾ ਮਿਸਤਰੀ ਹੋਵੇ, ਘਰ ਵੀ ਪਵਾਉਣਾ ਆਪਾਂ ਚੰਗੇ ਮਿਸਤਰੀ ਤੋਂ ਪਵਾਉਣੇ ਆ, ਜਿਹਨੂੰ ਤਜਰਬਾ ਹੁੰਦਾ ਹਨਾ, ਉਹੀ ਗੱਲ ਆ ਤੁਹਾਡੀ ਵੀ।
ਹਾਂਜੀ ਬਿਲਕੁਲ।
ਤੇ ਹਾਂ ਬਾਈ ਦੂਜੀ ਦੀ ਦੱਸੋ ਜਾਣਕਾਰੀ।
ਇਹ ਵੱਛੀ ਬਈ ਹੈਗੀ ਚਾਰ ਮਹੀਨੇ ਉਮਰ ਆ।
ਓਕੇ ਠੀਕ ਆ।
ਹਾਂਜੀ, ਸੰਭੀ ਪਲੀ ਵੀ ਪੂਰੀ,
ਪਿੱਠ ਪੁੜਾ ਵੀ ਬਹੁਤ ਸੋਹਣਾ, ਕਰਮਾਂ ਵਾਲੀ ਦਾ ਥਣ ਵੀ ਚਾਰ ਆ।
ਚੌੜੀ ਪੂਰੀ ਫੁੱਲ ਆ ਤਾਂ ਤੋਂ।
ਠੀਕ ਆ।
ਹਾਂਜੀ,
ਲਿਆਓ ਜੀ ਮੋੜ ਲਿਓ।
ਕੁਲਵਿੰਦਰ ਬਾਈ, ਰੇਟ ਸੱਚ ਇਹਨਾਂ ਦਾ ਯਾਰ ਜਾਇਜ਼ ਜੇ ਮੈਂ ਖਿੱਚ ਕੇ ਦੱਸੀ ਬਾਈ ਬਣ ਕੇ।
ਰੇਟ ਵੀਰੇ ਇਹਨਾਂ ਦਾ ਇਉਂ ਆ ਗੱਲ ਵੀ ਆਪਾਂ ਇੱਕ ਰੇਟ ਹੀ ਕਰਾਂਗੇ, ਕਿਉਂ ਸਾਈਜ਼ ਇੱਕੋ ਜਿਹੀ ਆ ਵੱਛੀਆਂ ਦੇ, ਜਾਇਜ਼ ਹੀ ਰੇਟ ਹੋ, ਪੰਦਰਾਂ ਹਜ਼ਾਰ ਪਰ ਵੱਛੀ ਦੇ ਹਿਸਾਬ ਨਾਲ ਦੇ ਦਿਆਂਗੇ ਆਪਾਂ।
ਹਾਂਜੀ, ਠੀਕ ਆ। ਜੇ ਸਾਰੀਆਂ ਬੱਸੀ ਲੈਣੀਆਂ ਕੱਲੀ ਕੱਲੀ?
ਹਾਂਜੀ, ਕੱਲੀ ਕੱਲੀ ਦਾ ਪੰਦਰਾਂ ਹਜ਼ਾਰ ਆ ਜੀ, ਫਿਰ ਉਹ ਜਿਹੇ ਹਿਸਾਬ ਨਾਲ ਹੋ ਜਾਊਗਾ, ਕਰ ਲਾਂਗੇ ਕੋਈ ਗੱਲ।
ਜੇ ਸਾਰੀਆਂ ਇਕੱਠੀਆਂ ਲੈਣੀਆਂ ਬਾਈ ਕਰ ਲਓਗੇ ਸਾਡੇ? ਠੀਕ ਆ। ਇਹਦੇ ਮੈਂ ਥਣ ਦਿਖਾ ਦਾਂ ਇੱਕ ਮਿੰਟ। ਲਓ ਜੀ,
ਥਣ ਚਾਰ ਚਾਰ ਹੀ ਹੋਣਗੇ, ਫੋੜ ਛਾਂ ਕਿਸੇ ਦੇ ਵੀ ਨਹੀਂ ਹੋਊ।
ਠੀਕ ਆ ਜੀ। ਫੇਸ ਕੁਆਲਿਟੀ ਤੇ ਸਨੱਖ ਪਾਉਣਾ ਬਹੁਤ ਸੋਹਣਾ। ਠੀਕ ਹੈ ਜੀ। ਹਾਂਜੀ, ਤਿੰਨ ਨੰਬਰ।
ਹਾਂਜੀ, ਇਹ ਵੀ ਨੌ ਕੁ ਮਹੀਨੇ ਉਮਰ ਹੈ ਜੀ।
ਠੀਕ ਆ।
ਹਾਂ,
ਲਓ ਜੀ, ਨੌ ਕੁ ਮਹੀਨੇ ਦੀ ਉਮਰ ਹੈ ਇਹਦੀ ਵੀ। ਕੱਦ ਬੈਠ ਸੁੱਖ ਨਾਲ ਸੋਹਣਾ। ਲਿਓ ਜੀ, ਮੋੜ ਲਿਓ। ਇੱਕ ਵਾਰਸ ਦਾ ਟਾਈਮ ਆ, ਵਾਰਸ ਵੀ ਆ ਗਈ। ਲਓ ਜੀ, ਹਾਂਜੀ, ਲਓ ਜੀ, ਫੇਸ ਕੁਆਲਿਟੀ, ਕੱਦ ਕੁੱਦ, ਲਓ ਜੀ, ਚੈੱਕ ਕਰ ਸਕਦੇ ਭਰਾ।
ਗੁਲਾਬੀ ਥਾਣਾ।
ਠੀਕ ਆ, ਚਾਰ ਹੀ ਥਾਣਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਠੀਕ ਹੈ ਜੀ।
ਇਹਦਾ ਬਾਈ ਜੀ ਇਹ ਥੋੜੇ ਸਮੇਂ ਦੇ ਵਿੱਚ ਤਿਆਰ ਹੋਣ, ਜਿਵੇਂ ਸਾਈਲੇਜ ਖਾ ਕੇ ਬੱਚੀਆਂ ਨੇ ਪੂਰੀ ਹਾਈਟ ਲੈਂਥ ਹੋਰ ਕਰ ਜਾਣੀ ਹੈਗੀ, ਕੱਦ ਪੂਰੇ ਕਰ ਜਾਣੇ ਆ।
ਹਾਂਜੀ,
ਉਹ ਇਹ ਕੱਚੇ ਦੰਦਾਂ ਦੇ ਵਿੱਚ ਆ ਬੱਚੀਆਂ, ਤੇ ਕੋਈ ਬੰਦਾ ਸ਼ੌਂਕ ਨਾਲ ਸਾਂਭਣ ਵਾਲਾ ਹੋਵੇ ਗਾਂ, ਬਹੁਤ ਸੋਹਣੀਆਂ ਗਾਵਾਂ ਤਿਆਰ ਹੋਣਗੀਆਂ ਬੱਚੇ।
ਠੀਕ ਆ, ਠੀਕ ਆ। ਬਾਈ ਇੱਕ ਗੱਲ ਹੋਰ ਆ ਨਾ, ਹੁਣ ਅੱਜ ਕੱਲ ਕਰੇਜ ਬਾਹਰਲਾ ਘਟ ਗਿਆ, ਹੁਣ ਫਾਰਮ ਬਹੁਤ ਖੁੱਲ ਰਹੇ ਸਾਡੇ ਕਣੀ ਤਾਂ।
ਹਾਂਜੀ ਹਾਂ, ਫਾਰਮ ਵਾਲੇ ਹੁਣ ਮੈਥੋਂ ਇਕੱਠੇ ਹੀ ਲੈ ਜਾਂਦੇ ਲੋਟ ਆਪਣੇ ਕੋਲ।
ਹਾਂਜੀ,
ਤੇ ਆ ਆਪਣੇ ਕੋਲ ਪਹਿਲਾਂ ਵੀ ਹੋਰ ਵੀ ਬੱਚੀਆਂ ਸੀਗੀਆਂ, ਰਾਜਸਥਾਨ ਦੇ ਬੰਦਿਆਂ ਨੇ ਖਰੀਦੀਆਂ, ਤੇ ਉਹਨਾਂ ਚੋਂ ਆਪਣੇ ਕੋਲ ਆ ਪੰਜ ਬੱਚੀਆਂ ਰਹਿ ਗਈਆਂ ਹੈਗੀਆਂ।
ਠੀਕ ਆ, ਓਕੇ,
ਆਪਣੇ ਕੋਲ ਟੋਟਲ ਪੰਦਰਾਂ ਬੱਚੀਆਂ ਸੀਗੀਆਂ।
ਠੀਕ ਆ, ਠੀਕ ਆ।
ਹਾਂਜੀ,
ਲਓ ਭਰਾ, ਇਹ ਤਿੰਨ ਨੰਬਰ ਸੀ। ਚਾਰ ਨੰਬਰ ਦੱਸੋ ਬਈ, ਇਹ ਕਿਹੜੀ ਨਸਲ ਨੁਸਲ ਆ? ਲਓ ਜੀ, ਚੈੱਕ ਕਰ ਸਕਦੇ ਹੋ ਕੱਦ ਬੈੱਡ।
ਛੋਟਾ ਕੰਨ ਆ, ਦੇਖ ਲਓ ਪਾਨ ਦੇ ਪੱਤੇ ਵਰਗਾ ਜਮਾ ਗੋਲ ਕੰਨ ਆ ਬਾਈ, ਬੋਦੀ ਆ, ਠੀਕ ਆ, ਗੁਲਾਬੀ ਨੱਕ ਆ ਤੇ ਗੁਲਾਬੀ ਥਾਣਾ ਇਹਦੇ।
ਠੀਕ ਆ, ਬਹੁਤ ਸੋਹਣੀ ਆ ਨਾ। ਠੀਕ ਆ, ਠੀਕ ਆ, ਠੀਕ ਆ। ਬਾਕੀ ਚਮਕ ਚੁਮਕ ਵੀ ਬਹੁਤ ਆ ਬਈ ਇਹ ਹਨਾ।
ਹਾਂ, ਸਮੀ ਪਲੀ ਚਮਕ ਪੂਰੀ ਫੁੱਲ ਆ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ, ਪੂਰੀ ਟੌਪ ਦੀ ਬੱਸੀ ਆ। ਫੇਸ ਕੁਆਲਿਟੀ ਦੇਖ ਸਕਦੇ ਹੋ, ਕੱਦ ਬੈੱਡ ਸੁੱਖ ਨਾਲ ਸੋਹਣਾ। ਬਾਕੀ ਸੇਵਾ ਦੇ ਸਿਰ ਤੇ ਆ ਭਰਾ ਹਨਾ।
ਬਾਕੀ ਮਦਰ ਮਿਲਕ ਬਹੁਤ ਚੰਗੇ, ਆਪਣੇ ਕੋਲ ਫਾਰਮ ਦੀ ਵੀਡੀਓ ਵੀ ਹੈਗੀ ਆ, ਆਪਾਂ ਉਹ ਦਿਖਾ ਵੀ ਦੇਵਾਂਗੇ।
ਠੀਕ ਆ, ਜਿਹੜੇ ਫਾਰਮ ਚ ਆਈਆਂ।
ਤੇ ਬਾਕੀ ਹਾਂਜੀ ਹਾਂ, ਤੇ ਬਾਕੀ ਜਿਹੜੀ ਸੀਮਨ ਆ, ਸੀਮਨ ਡਿਟੇਲ ਆਪਾਂ ਆਪਣੇ ਕੋਲ ਯਾਦ ਨਹੀਂ ਰਹਿੰਦੀ, ਬਾਕੀ ਆਪਾਂ ਦਿੰਦੇ ਵੀ ਹੈ ਨਹੀਂਗੇ, ਅਗਲੇ ਨੇ ਆਪਦੀ ਪਰਖ ਦੇ ਨਾਲ ਹੀ ਲੈ ਕੇ ਜਾਣੀ ਆ।
ਲਓ ਜੀ, ਓਕੇ,
ਠੀਕ ਆ ਜੀ।
ਸਹੀ ਗੱਲ ਆ, ਸਹੀ ਗੱਲ ਆ। ਬਾਕੀ ਐ ਵੀ ਫਾਰਮ ਦੀ ਤੁਸੀਂ ਵੀਡੀਓ ਦਿਖਾ ਸਕਦੇ ਹੋ ਜਿਹੜੀ ਫਾਰਮ।
ਹਾਂਜੀ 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 ਬਿਲਕੁਲ।
ਠੀਕ ਆ, ਇਹ ਚਾਰ ਨੰਬਰ ਸੀ।
ਹਾਂ,
ਠੀਕ ਆ, ਕੱਦ ਬੈੱਡ ਇੱਕੋ ਜਿਹਾ, ਸਾਰਾ ਕੁਛ ਸਾਰਾ ਸੇਮ ਹੀ ਹੈ ਬਈ। ਤੇ ਰੇਟ ਬਈ ਕਹਿੰਦਾ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ। ਤੇ ਲਓ ਜੀ, ਸਨੱਖ ਪੁਣਾ, ਕੰਨ ਕੁੰਨ।
ਐ ਨਹੀਂ ਕੋਈ ਲਿੱਸੀ ਹੋਊਗੀ, ਸਾਰੀਆਂ ਪਲੀਆਂ ਸਮੀਆਂ ਹੋਈਆਂ ਵੱਛੀਆਂ।
ਠੀਕ ਆ, ਠੀਕ ਆ, ਢਿੱਡ ਜੀ ਨਹੀਂ।
ਨਹੀਂ ਜੀ ਨਹੀਂ, ਢਿੱਡ ਵੱਛੀ ਕੱਦ ਨਹੀਂ ਕਰਦੀ ਬਾਈ, ਉਹਦੀ ਆ ਕੰਗਰੋੜ ਦਬ ਜਾਂਦੀ ਆ, ਇਹ ਹੁਣ ਕੰਗਰੋੜ ਸਿੱਧੀ ਆ ਇਹਨਾਂ ਦੀ।
ਠੀਕ ਆ, ਲਓ ਭਰਾ, ਓਕੇ ਓਕੇ, ਸਹੀ ਗੱਲ। ਠੀਕ ਆ, ਲਓ ਫੇਸ ਫੂਸ ਬਹੁਤ ਸੋਹਣੀ ਆ ਕਰਮਾਂ ਵਾਲੀ ਦੀ, ਰੰਗ ਪ੍ਰਿੰਟ ਤੇ।
ਬਾਕੀ ਇਹ ਆ ਵੀ ਜੇ ਕੋਈ ਇਕੱਠੀਆਂ ਲੈ ਲੂਗਾ ਤਾਂ ਆਪਾਂ ਡਿਲੀਵਰੀ ਫ੍ਰੀ ਕਰ ਦਿਆਂਗੇ ਪੰਜਾਂ ਦੀ।
ਹਾਂਜੀ, ਠੀਕ ਆ, ਜੇ ਕਿਸੇ ਨੇ ਇਕੱਠੀਆਂ ਲੈਣੀਆਂ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਮਾੜੇ ਜਿਹੇ ਆਪਾਂ ਥਣ ਦਿਖਾਉਣੇ ਸੀ ਭਰਾ ਦੇ ਥੋੜੇ ਜਿਹੇ।
ਹਾਂਜੀ ਹਾਂਜੀ ਥਣ ਦਿਖਾ ਦਿਓ, ਚਾਰ ਹੀ ਥਣ ਹੋਣਗੇ, ਚਾਰ ਫੋੜ ਛਾਂਗ ਤਾਂ ਕਿਸੇ ਦੀ ਵੀ ਨਹੀਂ ਹੋਊ।
ਹਾਂ, ਚਲੋ ਨਹੀਂ, ਆਪਾਂ ਦਿਖਾ ਵੀ ਦਿੰਦੇ ਆ, ਤਸੱਲੀ ਕਰਾ ਦਿੰਦੇ ਆ ਵੀ ਯਾਰ ਆਨਲਾਈਨ ਅਗਲੇ ਨੇ ਖਰੀਦਣੀ ਹੁੰਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਚੈੱਕ ਕਰ ਸਕਦੇ ਆ, ਚਾਰ ਹੀ ਥਣ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਠੀਕ ਆ ਜੀ, ਬੰਨ ਦੋ।
ਲੋ ਭਰਾ, ਕਿਉਂਕਿ ਨਿਰਖ ਪਰਖ ਕੇ ਬਾਈ ਵਰਗੇ ਵੀ ਲੈ ਕੇ ਆਉਂਦੇ, ਕਿਉਂਕਿ ਇਹਨਾਂ ਦਾ ਵਪਾਰ ਦਾ ਕੰਮ ਤੇ ਇਸ ਕਰਕੇ ਲਿਆਉਂਦੇ ਆ।
ਜੇ ਫੋੜ ਛਾਂਗ ਹੋਊਗੀ ਆਪਾਂ ਦੱਸ ਕੇ ਦਿੰਨੇ ਆ ਬਾਈ।
ਹਾਂ,
ਠੀਕ ਹੈ ਜੀ, ਆਪਾਂ ਐ ਨਹੀਂ ਗੱਲ ਕਰਦੇ ਵੀ ਫੋੜ ਛਾਂਗ ਵਾਲੀ ਦੇ ਦਿਆਂਗੇ। ਜੇ ਦੰਦੋਂ ਖੀਰੀ ਦੱਸੇ ਤਾਂ ਖੀਰ ਕੋਈ ਹੋਊਗੀ।
ਸਹੀ ਗੱਲ ਆ। ਠੀਕ ਆ।
ਹਾਂਜੀ।
ਲੋ ਭਰਾ, ਬਾਈ ਤੋਂ ਰਿਕਾਰਡ ਬਾਈ ਕਹਿੰਦਾ ਲੈ ਸਕਦਾ, ਫਾਰਮ ਚ ਲਿਆਂਦੀਆਂ ਨੇ ਸਾਰੀਆਂ। ਠੀਕ ਆ ਜੀ, ਵੀਡੀਓ ਬਾਈ ਕੋਲ ਹੈਗੀ ਆ ਤੇ ਬਾਈ ਕਹਿੰਦਾ ਡਿਲੀਵਰੀ ਫ੍ਰੀ ਆ ਪੰਜਾਂ ਵੱਛੀਆਂ ਦੀ, ਜੇ ਕਿਸੇ ਨੇ ਲੈਣੀ ਇਕੱਠੀਆਂ ਤਾਂ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾਵਾਂਗੇ, ਬਾਈ ਜੀ ਨੇ ਆਪਾਂ ਨੂੰ ਦੱਸ ਵੀ ਦਿੱਤਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਤਹਿ ਦਿਲੋਂ। ਠੀਕ ਹੈ ਜੀ, ਕਮੈਂਟ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.